ਸਾਡੇ ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੇ ਵਿੱਚ ਖਰਾਬ ਕੀਤਾ, ਗੁਜਰਾਤ ਦੇ ਵਿੱਚ ਕਦੇ ਕਿਤੇ ਭੇਜ ਦਿੰਦੇ, ਕਿਤੇ ਡਿਊਟੀਆਂ ਲਾ ਦਿੰਦੇ ਨੇ। ਨਹੀਂ, ਅੱਜ ਤੁਸੀਂ ਸਾਰੇ ਇਕੱਠੇ ਹੋ ਜਾਓ, ਇਹਨਾਂ ਦੇ ਬੰਦ ਕਰ ਦਿਓ ਮੰਨਣਾ। ਇਹ ਆਰਡਰ ਜਿਹੜੇ ਦਿੰਦੇ ਨੇ, ਕਮਾਂਡਾਂ ਦਿੰਦੇ ਨੇ, ਅਸੀਂ ਮੰਨਾਂਗੇ ਤਾਂ ਪੰਜਾਬ ਦੇ ਬੰਦੇ ਦਾ ਮੰਨਾਂਗੇ। ਅਸੀਂ ਸੀਐਮ ਸਾਹਿਬ ਨੂੰ, ਭਗਵੰਤ ਮਾਨ ਨੂੰ ਬਣਾਇਆ ਸੀ ਮੁੱਖ ਮੰਤਰੀ, ਜੇ ਨਹੀਂ ਤਾਂ ਜੇ ਦਿੱਲੀ ਵਾਲਿਆਂ ਦਾ ਮੰਨਣਾ ਹੁੰਦਾ ਅਸੀਂ ਤਾਂ ਫਿਰ ਸੀਐਮ ਹੀ ਦਿੱਲੀ ਵਾਲੇ ਨੂੰ, Kejriwal ਨੂੰ ਹੀ ਲੈ ਆਉਂਦੇ ਇੱਥੇ। ਜੇ ਉਸ ਟਾਈਮ ਬਾਈ ਦੇ ਵਿੱਚ ਸਰਕਾਰ ਬਣੀ ਸੀ, ਜੇ ਮੰਨਣੀ ਸੀ ਤਾਂ ਫਿਰ Kejriwal ਹੀ ਇੱਥੇ ਮੁੱਖ ਮੰਤਰੀ ਬਣਾਉਂਦੇ। ਅਸੀਂ ਭਗਵੰਤ ਮਾਨ ਨੂੰ ਤਾਂ ਲੈ ਕੇ ਆਏ ਸੀ ਕਿ ਭਗਵੰਤ ਮਾਨ ਸਾਹਿਬ, ਤੁਸੀਂ ਸਾਡੇ ਪੰਜਾਬੀਆਂ ਦੇ ਹੱਕ ਇੱਥੇ ਰੱਖੋਗੇ, ਪੰਜਾਬੀਆਂ ਦੇ ਨਾਲ ਖੜੇ ਹੋਵੋਗੇ। ਤੁਹਾਨੂੰ ਸ਼ਾਇਦ ਯਾਦ ਹੋਣਾ ਜਦੋਂ ਸੰਗਰੂਰ ਦੇ ਵਿੱਚ ਤੁਸੀਂ ਲੋਕ ਮਿਲਣੀਆਂ ਸ਼ੁਰੂ ਕੀਤੀਆਂ ਸੀ, ਪੰਜਾਬ ਦੇ ਬੰਦੇ ਤੁਹਾਡੇ ਨਾਲ ਆ ਕੇ ਖੜੇ ਸੀ। ਪੰਜਾਬ ਦੇ ਬੰਦਿਆਂ ਨੇ ਤੁਹਾਨੂੰ ਕਿਹਾ ਸੀਗਾ ਕਿ ਭਗਵੰਤ ਮਾਨ ਜੀ ਡਰਿਓ ਨਾ, ਅਸੀਂ ਤੁਹਾਡੇ ਨਾਲ ਆ, ਤੇ ਉਹਨਾਂ ਨੇ ਤੁਹਾਡਾ ਸਾਥ ਦਿੱਤਾ ਸੀ। ਤੇ ਅੱਜ ਤੁਸੀਂ ਸੀਐਮ ਦੀ ਕੁਰਸੀ ਤੇ ਬੈਠਣ ਬੈਠੇ ਹੋ ਨਾ ਜਿਹੜੇ, ਅੱਜ ਉਹਨਾਂ ਦੀ ਬਦੌਲਤ ਬੈਠੇ ਹੋ। ਅੱਜ ਤੁਹਾਨੂੰ ਵੀ ਚਾਹੀਦਾ ਜੇ ਤੁਸੀਂ ਡੰਮੀ ਨਾ ਕਹਾਉਣਾ ਚਾਹੁੰਦੇ ਹੋ, ਕਿਉਂਕਿ ਲੋਕੀ ਤਾਂ ਤੁਹਾਨੂੰ ਤਾਨੇ ਮਾਰ ਰਹੇ ਨੇ ਸਾਨੂੰ ਕਿ ਤੁਸੀਂ ਇੱਕ ਡੰਮੀ ਮੁੱਖ ਮੰਤਰੀ ਹੋ, ਦਿੱਲੀ ਵਾਲੇ ਤੁਹਾਡੇ ਤੇ ਕਾਬਜ਼ ਨੇ। ਜੇ ਤੁਸੀਂ ਡੰਮੀ ਵਾਲਾ ਟੈਗ ਉਤਾਰ ਕੇ ਅਸਲੀ ਹੀਰੋ ਬਣਨਾ ਚਾਹੁੰਦੇ ਹੋ ਤਾਂ ਆ ਜਾਓ ਇਹਨਾਂ ਵਰਕਰਾਂ ਦੇ ਹੱਕ ਦੇ ਵਿੱਚ, ਆ ਜਾਓ ਸਾਡੇ ਨਾਲ ਤੇ ਸਾਡਾ ਸਾਥ ਦਿਓ। ਇਹਨਾਂ ਦਿੱਲੀ ਵਾਲਿਆਂ ਨੇ ਦਿੱਲੀ ਵਾਲਿਆਂ ਨੂੰ ਦਿੱਲੀ ਭਜਾਓ, ਸਾਨੂੰ ਨਹੀਂ ਇੱਥੇ ਚਾਹੀਦੇ। ਇਹ ਜਿਹੜੀਆਂ ਚੇਅਰਮੈਨੀਆਂ ਇਹਨਾਂ ਦੀਆਂ ਅਨਾਉਂਸ ਕੀਤੀਆਂ ਨੇ, ਉਹ ਸਾਡੇ ਕਿਸੇ ਵਧੀਆ ਪੰਜਾਬੀਆਂ ਨੂੰ ਦਿਓ। ਪੜ੍ਹੇ ਲਿਖੇ ਪੰਜਾਬੀ ਬਹੁਤ ਨੇ ਸਾਡੇ ਕੋਲੇ, ਬੜੇ ਇੰਟੈਲੀਜੈਂਟ ਬੰਦੇ ਨੇ, ਉਹਨਾਂ ਨੂੰ ਦਿਓ ਤੁਸੀਂ, ਨਾ ਕਿ ਦਿੱਲੀ ਵਾਲਿਆਂ ਨੂੰ ਦਿਓ। ਰੀਨਾ ਗੁਪਤਾ ਦੀ ਕੀ ਦੇਣ ਹੈ, ਇਹਨਾਂ ਦੀ ਦੀਪਕ ਚੌਹਾਨ ਦੀ ਕੀ ਦੇਣ ਹੈ? ਪੇਡ ਵਰਕਰ ਪੇ ਪੇ ਕਿਉਂ ਲਈਆਂ ਉਹਨਾਂ ਨੇ ਦਿੱਲੀ? ਉਹ ਉੱਥੇ ਜਿੱਧਰ ਦੇ ਨੇ ਉੱਥੇ ਉਹਨਾਂ ਨੂੰ ਚੇਅਰਮੈਨੀਆਂ ਦਿਓ, ਦਿੱਲੀ ਦੇ ਵਿੱਚ ਜੋ ਮਰਜ਼ੀ ਦਿਓ। ਜਦੋਂ ਤਿੰਨ ਸਾਲ ਤਿੰਨ ਵਾਰੀ ਸੌਰੀ ਤਿੰਨ ਵਾਰੀਆਂ ਦੇ ਵਿੱਚ ਦਿੱਲੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਸਾਡੇ ਕਿਹੜੇ ਪੰਜਾਬੀ ਵਰਕਰ ਨੂੰ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ, ਕਿਹਨਾਂ ਨੂੰ ਕਿਹਨਾਂ ਨੂੰ ਸੈੱਟ ਕੀਤਾ? ਅੱਜ ਮਹਿਲਾਵਾਂ ਦੀ ਗਿਣਤੀ, ਕਹਿੰਦੇ ਮਹਿਲਾਵਾਂ ਨੂੰ ਟਿਕਟਾਂ ਦਿੰਦੇ ਆ ਪੰਜਾਹ ਪਰਸੈਂਟ, ਤੁਸੀਂ ਤਾਂ ਤੇਤੀ ਪਰਸੈਂਟ ਕੋਟੇ ਵੀ ਨਹੀਂ ਕਿਸੇ ਨੂੰ ਕੀਤਾ। ਐਮਸੀ ਦੀਆਂ ਇਲੈਕਸ਼ਨਾਂ 'ਚ ਸਕਰੀਨਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ ਸੀ ਮੈਨੂੰ, ਔਰ ਮੈਂ ਸੋਚਦੀ ਹਾਂ ਕਿ ਜਦੋਂ ਸਾਨੂੰ ਸਾਡੀ ਚੱਲਣੀ ਨਹੀਂ ਸੀਗੀ ਤਾਂ ਸਾਨੂੰ ਕਿਉਂ ਬਣਾਇਆ ਗਿਆ? ਸਾਨੂੰ ਗਾਲਾਂ ਦਾ ਪਾਤਰ ਬਣਾਉਣ ਲਈ ਕਿ ਲੋਕਾਂ ਦੀਆਂ ਗਾਲਾਂ ਸੁਣੀਏ ਕਿ ਹਾਂਜੀ ਇਹ ਪੈਸੇ ਖਾ ਗਏ ਜਾਂ ਇਹ ਉੱਪਰ ਸੈਟਿੰਗਾਂ ਕਰ ਗਏ, ਜਦ ਕਿ ਸਾਡਾ ਐਸਾ ਕੁਝ ਵੀ ਨਹੀਂ ਚੱਲਿਆ। ਅਸੀਂ ਤਾਂ ਲੋਕ ਜਿਹੜੇ, ਮੈਨੂੰ ਇਹ ਸੀਗਾ ਕਿ ਜਿਹੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਐਮਸੀ ਦੀਆਂ ਇਲੈਕਸ਼ਨਾਂ ਲੜੇ ਸੀ, ਉਹਨਾਂ ਨੂੰ ਅੱਗੇ ਮੁੱਖ ਰੱਖਦੇ, ਪਰ ਇਹਨਾਂ ਨੇ ਉਹਨਾਂ ਨੂੰ ਨਾ ਮੁੱਖ ਰੱਖਦੇ ਹੋਏ ਆਪਣੇ ਦੂਜੇ ਹੀ ਲੈ ਆਂਦੇ ਅੱਗੇ। ਕਈ ਕਈ ਤਾਂ ਇਹੋ ਜਿਹੇ ਵੀ ਐਮਸੀ ਅੱਗੇ ਆਏ ਜਿਨ੍ਹਾਂ ਨੇ ਜੁਆਇਨਿੰਗ ਹੀ ਨਹੀਂ ਕੀਤੀ ਸੀ ਆਮ ਆਦਮੀ ਪਾਰਟੀ, ਔਰ ਐਮਸੀ ਲੜ ਗਏ। ਦੱਸੋ, ਉੱਥੇ ਸਾਡਾ ਵਰਕਰ ਟੁੱਟ ਕੇ ਜਮਾਂ ਹੀ ਘਰ ਬੈਠ ਗਿਆ।
ਉਹਨਾਂ ਇਹਨਾਂ ਨੇ ਤਾਂ ਇਹ ਵੀ ਗਵਾਰਾ ਨਹੀਂ ਸਮਝਿਆ ਕਿ ਸਾਡੇ ਵਰਕਰ ਜੇ ਐਮਸੀ ਦੇ ਲਾਇਕ ਵੀ ਨਹੀਂ ਸਮਝੇ ਤੁਸੀਂ ਤਾਂ। ਅੱਜ ਆ ਆ ਬੰਦਿਆਂ ਨੇ ਜਿਨ੍ਹਾਂ ਨੇ ਗਿਆਰਾਂ ਦੇ ਵਿੱਚ ਫਾਊਂਡਰ ਮੈਂਬਰ ਰਹੇ ਨੇ ਜਿਹੜੇ, ਉਹਨਾਂ ਨੂੰ ਟਿਕਟਾਂ ਤੱਕ ਦੇਣੀਆਂ ਗਵਾਰਾ ਨਹੀਂ ਸਮਝੀਆਂ। ਰੈਲੀਆਂ ਲਈ ਬੱਸਾਂ ਭਰਵਾਉਣੀਆਂ ਜ਼ਰੂਰ ਗਵਾਰਾ ਸਮਝੀਆਂ ਕਿ ਲਿਆਓ ਜੀ ਬੱਸਾਂ ਲਿਆਓ, ਬੱਸਾਂ ਭਰ ਭਰ ਕੇ ਲਿਆਓ, ਪਰ ਟਿਕਟਾਂ ਦੇਣੀਆਂ ਗਵਾਰਾ ਨਹੀਂ ਸਮਝੀਆਂ। ਆ ਸਾਡੇ ਬੈਠੇ ਨੇ ਆ ਸੁੱਖ ਸੰਧੂ, ਜਿਹਨੇ ਦਿੱਲੀ ਦੇ ਵਿੱਚ ਮੇਰੇ ਨਾਲ ਕੰਮ ਕੀਤਾ। ਅਸੀਂ ਦਿੱਲੀ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਧਰਨਾ ਲੱਗਿਆ ਸੀ, ਅਸੀਂ ਉੱਥੇ ਗਈਆਂ ਸੀ ਤੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਗਏ ਸੀ ਉਦੋਂ, ਤੇ ਪਰ ਗਏ ਪਾਰਟੀ ਵੱਲੋਂ ਸੀ, ਪਾਰਟੀ ਨੇ ਸਾਡੀ ਡਿਊਟੀਆਂ ਲਾਈਆਂ ਸੀ ਤੇ ਇਹਨੇ ਵਿਚਾਰੀ ਨੇ ਸਾਰਾ ਘਰ-ਬਾਰ ਛੱਡੇ ਹੈ। ਆ ਪ੍ਰੀਤੀ ਪ੍ਰੀਤੀ ਬੈਠੀ ਹੈ, ਇਹਦੀ ਭੈਣ ਡਿੰਪਲ ਬੱਤਾ ਪਟਿਆਲੇ ਤੋਂ, ਜਿਹੜੀ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਪਾਰਟੀ ਦੇ ਇੰਨਾ ਵੀ ਨਹੀਂ ਸੋਚਿਆ ਕਿ ਇਹਦੀ ਉਹਦੇ ਬੱਚੇ ਨੂੰ ਕਿਤੇ ਸੈੱਟ ਕਰ ਦਿੰਦੇ, ਇਹ ਕੁੜੀ ਨੂੰ ਕਿਤੇ ਸੈੱਟ ਕਰ ਦਿੰਦੇ। ਐਮਸੀ ਦੀ ਦਾਅਵੇਦਾਰ ਸੀ, ਇਸ ਨੂੰ ਪਿੱਛੇ ਕਰ ਦਿੱਤਾ ਗਿਆ, ਇਹਦੀ ਜਗ੍ਹਾ ਕੋਈ ਨਵਾਂ ਲਿਆਂਦਾ ਗਿਆ। ਚਲੋ ਉਸ ਤੋਂ ਬਾਅਦ ਆ ਭੈਣ ਬੈਠੜੀ ਹੈ ਅਮ ਸੋਈ ਅੰਮ੍ਰਿਤ ਸੋਈ, ਇਹਨਾਂ ਨੇ ਪਾਰਟੀ ਦੇ ਵਿੱਚ ਇੰਨਾ ਕੰਮ ਕੀਤਾ, ਇਹਨਾਂ ਨੂੰ ਦਰਕਿਨਾਰ ਕੀਤਾ ਗਿਆ। ਆ ਪ੍ਰੀਤੀ ਸਨੌਰ, ਇਹਨੂੰ ਇਹਨੂੰ ਦਰਕਿਨਾਰ ਕੀਤਾ ਗਿਆ। ਆ ਪਰਮ ਜੀ, ਪਰਮ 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 ਹੈਗੇ ਨੇ ਮੈਡਮ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਇਹਨਾਂ ਨੂੰ ਦਰਕਿਨਾਰ ਕਰਤਾ। ਇਹਨਾਂ ਦੀ ਜਗ੍ਹਾ ਆਪਣੇ ਕੋਈ ਮਾਮਾ ਜੀ ਆ ਗਏ ਤੇ ਮਾਮਾ ਜੀ ਦੇ ਰਿਸ਼ਤੇਦਾਰ ਜੀ ਆ ਗਏ। ਚਲੋ ਅੱਗੇ ਹੋਰ ਵੀ ਬਥੇਰੇ ਆ ਸਾਡੇ ਮੇਜਰ ਮਲਹੋਤਰਾ ਜੀ, ਜਿਹੜੇ ਐਮਐਲਏ ਦੀ ਦਾਅਵੇਦਾਰੀ ਰੱਖਦੇ ਸੀ, ਉਹਨਾਂ ਨੂੰ ਦਰਕਿਨਾਰ ਕੀਤਾ। ਕਿਉਂ? ਅਸੀਂ ਸਾਰੇ ਸੱਚ ਬੋਲਣ ਵਾਲੇ ਆ, ਸਾਰੇ ਸੱਚ ਬੋਲਣ ਵਾਲੇ ਸੀ। ਬਾਕੀ ਆ ਹੋਰ ਆ ਡਾਕਟਰ ਗਿਆਨ ਜੀ ਖੜੇ ਨੇ, ਆਪਣੇ ਭੈਣ ਜੀ ਖੜੇ ਨੇ, ਸਾਰੇ ਆ ਬੈਠੇ ਜਮਨ ਵੀ ਹੋਣਾ, ਸਾਰੇ ਲੁਧਿਆਣੇ ਤੋਂ ਆਏ ਹੋਏ ਨੇ, ਕਈ ਵੱਖਰੇ ਵੱਖਰੇ ਆਏ ਹੋਏ ਨੇ। ਆ ਵੀਰ ਖੜੇ ਨੇ ਰਾਏ ਰਾਜਪੁਰਾ ਤੋਂ, ਤੇ ਸਾਰੇ ਹੀ ਬਹੁਤ ਦੁਖੀ ਨੇ। ਹਲੇ ਤਾਂ ਹਲੇ ਤਾਂ ਧਰਨੇ ਨੂੰ ਨਾਕਾਮਯਾਬ ਕਰਨ ਲਈ ਸਾਡੇ ਕਈ ਵਰਕਰਾਂ ਨੂੰ ਵਿਚਾਰਿਆਂ ਨੂੰ ਰਸਤੇ 'ਚ ਹੀ ਰੋਕ ਲਿਆ ਗਿਆ। ਪਾਸੋਂ ਚੁੰਗੀ ਪੁਲਿਸ ਨੇ ਕਈਆਂ ਨੂੰ ਰੋਕ ਲਿਆ ਕਿਉਂਕਿ ਸਰ ਫਲਾਪ ਕਰਨਾ ਸੀ, ਪਰ ਨਹੀਂ, ਫਲਾਪ ਨਹੀਂ ਹੁੰਦਾ। ਉਹ ਕਹਿੰਦੇ ਇੱਕ ਬੰਦਾ ਵੀ ਬੈਠ ਜੇ ਨਾ ਧਰਨੇ ਦੇ ਵਿੱਚ ਤੇ ਧਰਨਾ ਉੱਥੋਂ ਹੀ ਸ਼ੁਰੂ ਚੱਲ ਪੈਂਦਾ। ਪਰ ਅੱਜ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਮੇਰਾ, ਤੇ ਮੈਂ ਇਹਨਾਂ ਸਾਰਿਆਂ ਦਾ ਦੇਣ ਕਦੇ ਨਹੀਂ ਦੇ ਸਕਦੀ। ਨਵਜੋਤ ਮਹਿਤਾ ਵੀਰ, ਆਪਣਾ ਆਪਣੇ ਇਕਬਾਲ ਜੀ, ਉਸ ਤੋਂ ਬਾਅਦ ਪਰਮਿੰਦਰ ਬਰਾੜ ਜੀ, ਆਪਣੇ ਉਸ ਤੋਂ ਆਪਣੇ ਬਰਨਾਲੇ ਤੋਂ ਬਾਠ ਸਾਹਿਬ, ਇਹਨਾਂ ਸਾਰਿਆਂ ਦਾ ਵੀ ਮੈਂ ਸਪੈਸ਼ਲ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸਾਥ ਦਿੱਤਾ।